ਸਾਡਾ ਨਵਾਂ ਯੰਗ ਬ੍ਰਿਗੇਡ ਡਾਕਟਰ ਅਮਨਦੀਪ ਗੋਇਲ, ਹੁਣ ਨਵੇਂ ਇਹਨਾਂ ਨੇ ਕੱਲ ਹੀ ਇਹਨਾਂ ਨੂੰ ਆਰਡਰ ਮਿਲੇ ਆ। ਤੁਹਾਡੇ ਕਿੱਥੇ ਦਾ ਆਰਡਰ ਹੈ? ਮਾਨਸਾ ਜ਼ਿਲ੍ਹੇ ਦੇ ਆਰਡਰ ਹੋਏ ਇਹਨਾਂ ਦੇ। ਸੋ ਡਾਕਟਰ ਅਮਨਦੀਪ ਗੋਇਲ ਨੂੰ ਸਾਡੀਆਂ ਸ਼ੁਭਕਾਮਨਾਵਾਂ ਵੀ ਨੇ ਔਰ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਇਹ ਸਹੁੰ ਚੁਕਾਉਣੀ ਹੈ ਵੀ ਆਪਾਂ ਕਿਸਾਨ ਵਾਸਤੇ ਕੰਮ ਕਰਨਾ ਹੈ, ਖੁਰਾਕੀ ਮਸਲੇ ਖੁਰਾਕ ਨਾਲ ਹੱਲ ਕਰਨਾ ਹੈ। ਅਮਨਦੀਪ, ਤੁਸੀਂ ਵੀ 2 ਮਿੰਟ ਦੱਸੋ। ਇਹ ਬਹੁਤ ਹੀ ਐਕਟਿਵ ਸਾਡੇ ਯੰਗ ਡਾਕਟਰ ਨੇ, ਬੜੇ ਐਕਟਿਵ ਨੇ, ਦੱਸੋ ਬਾਈ।
ਅਸੀਂ ਜਦੋਂ ਦੇਖਦੇ ਹਾਂ ਕਿ ਜਦੋਂ ਆਪਾਂ ਫਾਰਮਰ ਦੇ ਕੋਲੇ ਬਹਿੰਦੇ ਹਾਂ, ਫੇਰ ਹੀ ਸਮੱਸਿਆ ਦਾ ਪਤਾ ਚੱਲਦਾ ਹੈ। ਉਹ ਦਵਾਈਆਂ ਬਹੁਤ ਲਗਵਾ ਚੁੱਕੇ ਹੁੰਦੇ, ਜਦੋਂ ਡਾਕਟਰ ਕੋਲੇ ਪਹੁੰਚਦੇ ਕਾਫੀ ਥੱਕ ਹਾਰ ਕੇ ਪਹੁੰਚਦੇ ਆ। ਅਗਰ ਆਪਾਂ ਉਹਨਾਂ ਨੂੰ ਸਹੀ ਰਾਹ ਨਹੀਂ ਪਾਵਾਂਗੇ ਤਾਂ ਉਹਨਾਂ ਲਈ ਬਹੁਤ ਦਿੱਕਤ ਵਾਲੀ ਗੱਲ ਹੁੰਦੀ ਹੈ। ਕਈ ਚੀਜ਼ਾਂ ਆਪਾਂ ਮੈਨੇਜ ਨਾਲ ਕਰਕੇ ਚੱਲਦੇ ਨੇ, ਜਿੱਦਾਂ ਆਪਾਂ ਕੋਸਟ ਕਹਿੰਦੇ ਹਾਂ, ਫੀਡਿੰਗ ਹੋ ਗਿਆ, ਫੀਡਿੰਗ ਹੋ ਗਿਆ ਤੇ ਆਪਣਾ ਇੱਕ ਬਰੀਡਿੰਗ ਹੋ ਗਿਆ, ਕਿ ਜਿਹੜੇ ਜਾਨਵਰ ਆਪਾਂ ਨੂੰ ਨਹੀਂ ਦੇ ਰਹੇ ਉਹਨਾਂ ਨੂੰ ਆਪਾਂ ਰਿਮੂਵ ਕਰਕੇ ਕਿ ਜਿਹੜੀ ਆਪਾਂ ਉਸ ਤੋਂ ਫਾਰਮ ਤੋਂ ਕਿਵੇਂ ਮੁਨਾਫਾ ਹੋਰ ਕਮਾ ਸਕਦੇ ਹਾਂ। ਤੇ ਅਗਰ ਫੀਡਿੰਗ ਹੀ ਸਹੀ ਨਹੀਂ ਕਰ ਸਕਦੇ ਤਾਂ ਉਸ ਵੀ ਨੁਕਸਾਨ ਹੈ। ਜ਼ਿਆਦਾ ਕਰਨਾ ਵੀ, ਘੱਟ ਕਰਨਾ ਵੀ, ਉਹ ਦੋਨੋਂ ਹੀ ਚੀਜ਼ਾਂ ਨੁਕਸਾਨਦਾਇਕ ਹੈ। ਆਪਾਂ ਨੂੰ ਕਰਕੇ ਸਭ ਕੁਝ ਮਿਲਾ ਕੇ ਪ੍ਰੀਸੀਜਨ ਫੀਡਿੰਗ ਹੈ, ਉਸ ਨੂੰ ਤਰਫ ਵਧਣਾ ਚਾਹੀਦਾ।
ਠੀਕ ਹੈ, ਧੰਨਵਾਦ ਜੀ ਡਾਕਟਰ ਸਾਹਿਬ, ਸਾਡੇ ਸ਼ੁਭਕਾਮਨਾਵਾਂ ਤੁਹਾਡੇ ਨਾਲ ਨੇ। ਇਹ ਨਵੇਂ 299 ਸਰਕਾਰ ਨੇ ਡਾਕਟਰ ਭਰਤੀ ਕੀਤੇ, ਅਸੀਂ ਪਟਿਆਲੇ ਟ੍ਰੇਨਿੰਗ ਦੇ ਰਹੇ ਹਾਂ, ਇਹ ਯਕੀਨੀ ਬਣਾ ਰਹੇ ਹਾਂ ਵੀ ਇਹ ਤੁਹਾਡੇ ਵਾਸਤੇ ਤਨ ਮਨ ਧਨ ਨਾਲ ਕੰਮ ਕਰਨ। ਬਹੁਤ ਨਵੀਂ ਪੜ੍ਹਾਈ ਕੀਤੀ ਇਹਨਾਂ ਨੇ, ਨਵੀਂ ਵਿਗਿਆਨਕ ਜਾਣਕਾਰੀ ਇਹਨਾਂ ਕੋਲੇ। ਬਹੁਤ ਸਾਰੇ ਡਾਕਟਰ ਸਾਡੇ ਸਪੈਸ਼ਲਿਸਟ ਨੇ, ਸਰਜਰੀ, ਗਾਇਨੀ, ਮੈਡੀਸਨ, ਪੈਥੋਲੋਜੀ ਦੇ, ਨਿਊਟ੍ਰੀਸ਼ਨ ਦੇ, ਖੁਰਾਕ ਦੇ ਮਾਹਰ ਨੇ, ਸਾਡੇ ਨਾਲੋਂ ਵਧੀਆ ਮਾਹਰ ਨੇ। ਸੋ ਤੁਹਾਡੇ ਕੋਲ ਆਉਣਗੇ ਜੀ ਸਾਰਿਆਂ ਦਾ ਹਨਾ, ਇਹਨਾਂ ਦਾ welcome ਵੀ ਹੈ ਤੇ ਇਹਨਾਂ ਦੀ ਜ਼ਿੰਮੇਵਾਰੀ ਵੀ ਹੈ ਵੀ ਤੁਹਾਡੀ ਸੇਵਾ ਕਰਨਾ। ਠੀਕ ਹੈ।